ਸਤਿ ਸ਼੍ਰੀ ਅਕਾਲ ਬਾਠ ਸਰ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਰੱਬ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ 'ਚ ਰੱਖੇ। ਕੁਝ ਲਾਈਨਾਂ ਲਿਖੀਆਂ ਸੀ ਕਿ ਖੁਸ਼ ਰਹੋ, ਖੁਸ਼ਹਾਲ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ, ਹਰ ਹਾਲ ਰਹੋ, ਹਰ ਸਾਲ ਰਹੋ, ਹਰ ਹਾਲ ਰਹੋ, ਹਰ ਸਾਲ ਰਹੋ, ਹਰ ਹਾਲ ਨਹੀਂ, ਹਜ਼ਾਰਾਂ ਹੀ ਸਾਲ ਰਹੋ। ਇੱਕ ਵਾਰ ਫੇਰ ਤੋਂ ਜੈਸਮੀਨ ਕੌਰ ਨਿੱਝਰ ਵੱਲੋਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਸਤਿ ਸ਼੍ਰੀ ਅਕਾਲ।
ਤੁਹਾਨੂੰ ਯਾਦ ਹੋਵੇ ਜਾਂ ਨਾ ਹੋਵੇ, ਸਾਨੂੰ ਯਾਦ ਰਹਿਣਾ ਏ ਖਾਸ ਦਿਨ। ਵੈਸੇ ਤਾਂ ਹਰ ਦਿਨ ਖਾਸ ਤੁਸੀਂ ਸਾਡੇ ਲਈ, ਪਰ ਅੱਜ ਮਨਾਵਾਂਗੇ ਤੁਹਾਡਾ ਜਨਮ ਦਿਨ, ਅੱਜ ਮਨਾਵਾਂਗੇ ਤੁਹਾਡਾ ਜਨਮ ਦਿਨ। ਜਨਮ ਦਿਨ ਮੁਬਾਰਕ ਹੋਵੇ ਸ਼੍ਰੀਮਾਨ ਸੁੱਖੀ ਬਾਠ ਸਰ। ਹਰ ਦਿਨ ਤੁਹਾਡਾ ਖੁਸ਼ੀਆਂ ਭਰਿਆ ਹੋਵੇ ਤੇ ਤੁਸੀਂ ਹੱਸਦੇ ਵਸਦੇ ਰਹੋ ਤੇ ਲੰਮੀਆਂ ਉਮਰਾਂ ਮਾਣੋ, ਇਹ ਰੱਬ ਤੋਂ ਦੁਆ ਹੈ, ਇਹ ਰੱਬ ਤੋਂ ਦੁਆ ਹੈ। ਕਿ ਸਾਡੀ ਤਾਂ ਦੁਆ ਹੈ ਕੋਈ ਗਿਲਾ ਨਹੀਂ, ਕਿ ਸਾਡੀ ਤਾਂ ਦੁਆ ਹੈ ਕੋਈ ਗਿਲਾ ਨਹੀਂ, ਉਹ ਗੁਲਾਬ ਜੋ ਅੱਜ ਤੱਕ ਕਿਤੇ ਖਿਲਾ ਨਹੀਂ, ਤੁਹਾਨੂੰ ਉਹ ਸਭ ਕੁਝ ਮਿਲੇ ਜੋ ਅੱਜ ਤੱਕ ਕਦੇ ਮਿਲਾ ਨਹੀਂ, ਅੱਜ ਤੱਕ ਕਿਤੇ ਮਿਲਾ ਨਹੀਂ। ਤੁਸੀਂ ਤਾਂ ਅਜਿਹਾ ਫੁੱਲ ਹੋ, ਤੁਸੀਂ ਅਜਿਹਾ ਫੁੱਲ ਹੋ ਜੋ ਹਰ ਜਗ੍ਹਾ ਨਹੀਂ ਖਿਲਦਾ, ਪਰ ਜਿੱਥੇ ਵੀ ਖਿਲਦਾ ਹੈ ਲੋਕਾਂ ਦੇ ਚਿ ਚਿਹਰੇ 'ਤੇ ਰੌਣਕ ਲੈ ਆਉਂਦਾ ਹੈ ਅਤੇ ਉਸੇ ਹੀ ਤਰ੍ਹਾਂ ਸਾਡੀ ਜ਼ਿੰਦਗੀ ਵਿੱਚ ਖਿੜਾਉਣ ਦਾ ਬਹੁਤ ਬਹੁਤ ਧੰਨਵਾਦ ਸ਼੍ਰੀਮਾਨ ਸੁੱਖੀ ਬਾਠ ਸਰ। ਅਸੀਂ ਤਾਂ ਇਹ ਚਾਹਾਂਗੇ ਕਿ ਹਰ ਰਾਹ ਤੁਹਾਡਾ ਆਸਾਨ ਹੋਵੇ, ਹਰ ਰਾਹ 'ਚ ਤੁਹਾਡੇ ਖੁਸ਼ੀਆਂ ਹੋਣ, ਹਰ ਰਾਹ ਤੁਹਾਡਾ ਬਾਕਮਾਲ ਖੂਬਸੂਰਤ ਹੋਵੇ ਅਤੇ ਨਵੀਆਂ ਕਲਮਾਂ, ਨਵੀਂ ਉਡਾਨ ਦਾ ਸੁਪਨਾ ਤੁਹਾਡਾ ਮੁਕੰਮਲ ਹੋਵੇ ਅਤੇ ਅੱਜ ਦੇ ਦਿਨ ਤੁਹਾਡਾ ਜਨਮਦਿਨ ਮੁਬਾਰਕ ਹੋਵੇ, ਜਨਮਦਿਨ ਮੁਬਾਰਕ ਹੋਵੇ। ਅਖੀਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਚਰਖਾ ਚੱਲਦਾ ਰਹੇ, ਚਰਖਾ ਚੱਲਦਾ ਰਹੇ, ਪਰ ਕਦੇ ਤੰਦ ਨਾ ਟੁੱਟੇ। ਉਸੇ ਤਰ੍ਹਾਂ ਜ਼ਿੰਦਗੀ ਚੱਲਦੀ ਰਹੇ ਅਤੇ ਕਦੇ ਪਿਆਰ ਅਤੇ ਸਨਮਾਨ ਨਾ ਮੁੱਕੇ, ਪਿਆਰ ਅਤੇ ਸਨਮਾਨ ਨਾ ਮੁੱਕੇ। ਧੰਨਵਾਦ।
ਸਦਾ ਜ਼ਿੰਦਾਬਾਦ ਰਹੇ ਜ਼ਿੰਦਗੀ, ਤੁਹਾਡੇ ਹਾਸੇ ਜ਼ਿੰਦਾਬਾਦ ਰਹਿਣ। ਸਦਾ ਜ਼ਿੰਦਾਬਾਦ ਰਹੇ ਜ਼ਿੰਦਗੀ, ਤੁਹਾਡੇ ਹਾਸੇ ਜ਼ਿੰਦਾਬਾਦ ਰਹਿਣ। ਸ਼ਾਲਾ ਵੰਡਦੇ ਰਹੋ ਮੁਹੱਬਤਾਂ ਇੰਝ ਹੀ, ਪੰਜਾਬ ਭਵਨ ਦੇ ਵਿਹੜੇ ਆਬਾਦ ਰਹਿਣ। ਸਤਿਕਾਰਕ ਸ਼੍ਰੀ ਸੁੱਖੀ ਬਾਠ ਸਰ, ਤੁਹਾਨੂੰ ਜਨਮ ਦਿਨ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਵਾਹਿਗੁਰੂ ਕਰੇ ਤੁਹਾਡੀ ਉਮਰ ਲੋਕ ਗੀਤਾਂ ਵਾਂਗ ਹੀ ਲੰਮੀ ਹੋਵੇ। ਸਾਡੇ ਵੱਲੋਂ ਬਹੁਤ ਸਾਰਾ ਪਿਆਰ ਅਤੇ ਸਤਿਕਾਰ।